ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ 24 ਦੇ ਵਿੱਚ ਡਿਸਕਸ ਕਰਾਂਗੇ ਕੈਨੇਡਾ 'ਚ ਕਿਹੜੇ ਵੱਡੇ ਚੇਂਜਸ ਆ ਸਕਦੇ ਨੇ, ਕਿੱਦਾਂ ਦਾ ਰਹੂਗਾ ਕੈਨੇਡਾ ਦਾ ਟੈਂਪਰਾਮੈਂਟ, ਕੌਣ ਈਜ਼ੀਲੀ ਜਾ ਸਕੂਗਾ, ਆਫਰ ਲੈਟਰਸ ਦਾ ਕੀ ਸਿਨੈਰੀਓ ਰਹੂਗਾ। ਸੋ ਹੁਣੇ ਤੋਂ ਤਿਆਰੀ ਕਰ ਲਓ ਕੈਨੇਡਾ ਦੇ ਨਵੇਂ ਜਿਹੜੇ ਬਦਲਾਅ ਆ ਸਕਦੇ ਨੇ 24 ਦੇ ਵਿੱਚ, ਜਿੱਦਾਂ ਦਾ ਐਟੀਟਿਊਡ ਰਹਿ ਸਕਦਾ, ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਅੱਜ ਸਾਡੇ ਗੈਸਟ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਜਸਮੀਤ ਭਾਟੀਆ ਜੀ। ਸੋ ਜਸਮੀਤ ਜੀ ਹੁਣੇ ਆਲਰੇਡੀ ਕੈਨੇਡਾ ਤੋਂ ਹੀ ਮੁੜੇ ਨੇ ਕਾਫੀ ਲੰਬੇ ਟੂਰ ਤੋਂ ਬਾਅਦ। ਸੋ ਸ਼ੇਅਰ ਕਰਾਂਗੇ ਕਿੱਦਾਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ, ਕੀ ਰੁਖ ਹੈ ਕੈਨੇਡਾ ਦਾ 24 ਵਾਸਤੇ। ਬਹੁਤ ਬਹੁਤ ਸਵਾਗਤ ਹੈ ਜਸਮੀਤ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਜਸਮੀਤ ਜੀ, 24 ਦੀ ਪ੍ਰੋਜੈਕਸ਼ਨਸ ਤੇ ਗੱਲ ਕਰਾਂਗੇ, 24 ਕਿੱਦਾਂ ਦਾ ਰਹੂਗਾ? ਤੁਸੀਂ ਹੁਣੇ ਪਰਤ ਕੇ ਆਏ ਹੋ ਕੈਨੇਡਾ ਤੋਂ, ਕਿਵੇਂ ਦਾ ਮਾਹੌਲ ਲੱਗਦਾ 24 ਨੂੰ ਲੈ ਕੇ, ਕਿੱਦਾਂ ਦੇ ਬਦਲਾਅ ਨੇ? ਕਾਫੀ ਡਿਸਕਸ਼ਨਸ ਹੋਈਆਂ ਹੋਣੀਆਂ, ਕਈ ਚੀਜ਼ਾਂ ਕੈਨੇਡਾ ਨੇ ਨਵੀਆਂ ਵੀ ਇੰਟਰੋਡਿਊਸ ਕਰਨੀਆਂ।
ਸੀ, ਕੀ ਕਹਿੰਦੇ ਆ, Canada 24 ਨੂੰ ਲੈ ਕੇ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ, because Canada ਦੇ ਜਿਹੜੇ ਨਵੇਂ ਮਿਨਿਸਟਰ ਹੈਗੇ ਆ ਮਿਸਟਰ ਮਾਰਕ ਮਿਲਰ, ਉਹ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਕਿ ਚੇਂਜਸ ਲਿਆਉਣਾ ਚਾਹੁੰਦੇ ਆ Canada student visa ਦੇ ਵਿੱਚ। ਐਂਡ ਉਹ ਇਹ ਵੀ ਦੇਖਣਾ ਚਾਹੁੰਦੇ ਆ ਕਿ ਕੈਨੇਡਾ ਸਿਸਟਮੈਟਿਕਲੀ ਚੱਲੇ। ਜਿਹੜੀਆਂ ਪ੍ਰੋਬਲਮ ਸਟੂਡੈਂਟਸ ਨੂੰ ਜਿਵੇਂ ਫੇਸ ਕਰ ਰਹੇ ਸੀ, ਜਿਵੇਂ ਸਾਡੇ ਹੀ ਬੱਚੇ ਕਹਿ ਰਹੇ ਸੀ ਕਿ ਸਾਡੇ ਤੋਂ ਅਫੋਰਡ ਨਹੀਂ ਹੋ ਪਾ ਰਿਹਾ ਕੈਨੇਡਾ, ਸਾਡੇ ਤੋਂ ਰਹਿਣਾ ਖਾਣਾ ਮਹਿੰਗਾ ਹੋ ਗਿਆ। ਸੋ ਸਾਰਾ ਕੁਝ ਦੇਖਦਿਆਂ ਹੋਇਆਂ ਉਹਦਾ ਅਸਰ ਦੇਖਣ ਨੂੰ ਮਿਲਿਆ ਕਿ GIC double ਹੋ ਗਿਆ। ਸੋ ਮੈਂ ਸਟੂਡੈਂਟਸ ਨੂੰ ਕਹਿੰਦਾ ਕਿ ਕੋਈ ਵੀ ਇਦਾਂ ਦਾ ਪ੍ਰੋਟੈਸਟ ਕਰਨ ਤੋਂ ਪਹਿਲਾਂ, ਕੋਈ ਵੀ ਇਦਾਂ ਦੀ ਚੀਜ਼ ਕਰਨ ਤੋਂ ਪਹਿਲਾਂ, ਕਿਸੇ ਐਸੇ ਮੁਲਕ 'ਚ ਜਿੱਥੇ ਅਸੀਂ ਰਹਿੰਦੇ ਨਹੀਂ ਹੈਗੇ ਹਾਂ ਔਰ ਉੱਥੇ ਸਾਡਾ ਸਟੇਟਸ ਹਾਲੇ ਟੈਂਪਰੇਰੀ ਹੈ, ਜ਼ਰੂਰ ਧਿਆਨ ਦਿਓ, because ਕੋਈ ਵੀ ਚੀਜ਼ ਅਸੀਂ ਉੱਥੇ ਕਰਦੇ ਹਾਂ, ਉਹਦਾ ਰਿਜ਼ਲਟ ਤੁਹਾਡੇ ਤੇ ਹੀ ਤੁਹਾਨੂੰ ਦੇਖਣ ਨੂੰ ਮਿਲ ਹੀ ਸਕਦਾ। ਸੋ ਹੁਣ ਹੋਰ ਵੀ ਟੀਅਰ ਸਿਸਟਮ ਵੀ ਕੈਨੇਡਾ 'ਚ ਇੰਟਰੋਡਿਊਸ ਹੋਣ ਵਾਲੇ ਹੈ। ਟਰਸਟਡ ਇੰਸਟੀਚਿਊਟਸ ਦੀ ਲਿਸਟ ਵੀ ਬਾਹਰ ਆਏਗੀ ਕਿ ਜਿਹੜੇ ਇਹ ਟਰਸਟਡ ਇੰਸਟੀਚਿਊਟਸ ਹੈ, ਤੁਸੀਂ ਇਹਨਾਂ 'ਚ ਅਪਲਾਈ ਕਰੋ ਤਾਂ ਤੁਹਾਨੂੰ visa ਮਿਲੇਗਾ, ਜੇ ਤੁਸੀਂ ਇਹਨਾਂ 'ਚ ਅਪਲਾਈ ਨਹੀਂ ਕਰੋਗੇ ਤਾਂ visa ਨਹੀਂ ਮਿਲੇਗਾ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਕਿ ਕੈਨੇਡਾ ਅੱਜ ਦੀ ਡੇਟ 'ਚ ਇੱਕੋ ਇੱਕ ਇੱਦਾਂ ਦਾ ਕੰਟਰੀ ਬਚਿਆ ਜਿੱਥੇ ਜਾ ਕੇ ਸਟੂਡੈਂਟ ਸੈਟਲ ਔਰ PR ਹੋ ਸਕਦੇ ਹੈਗੇ ਆ। ਬਟ ਜੇ ਇਸ ਤੋਂ ਇਲਾਵਾ ਕੋਈ ਹੋਰ ਕੰਟਰੀ ਨਾਲ ਅਸੀਂ ਕੰਪੈਰੀਜ਼ਨ ਕਰੀਏ ਤਾਂ ਕਿਸੇ ਹੋਰ ਕੰਟਰੀ 'ਚ ਅਸੀਂ PR ਇੰਨੀ ਜਲਦੀ ਨਹੀਂ ਹੋ ਸਕਦੇ। ਬਟ ਹੁਣ ਸਾਨੂੰ ਜਿਹੜੇ ਕੋਰਸਿਸ ਅਸੀਂ ਕਰਨ ਜਾ ਰਹੇ ਹਾਂ ਜਾਂ ਜਿਹੜੀ ਪੜ੍ਹਾਈ ਅਸੀਂ ਕਰਨ ਜਾ ਰਹੇ ਹਾਂ, ਉਹ ਬਹੁਤ ਜ਼ਿਆਦਾ ਮੈਟਰ ਕਰੇਗੀ। ਔਰ 24 ਵਿੱਚ ਕੈਨੇਡਾ ਜ਼ਰੂਰ ਬਹੁਤ ਸਾਰੇ ਚੇਂਜਸ ਲਿਆਏਗਾ, ਬਟ ਸਟੂਡੈਂਟਸ, ਇਹੀ ਇੱਕ ਸਾਡੇ ਲਈ ਗੋਲਡਨ ਓਪਰਚੁਨਿਟੀ ਹੈ ਕਿ ਜੇ ਚੇਂਜਸ ਆਉਂਦੇ ਆ ਤਾਂ ਆਪਾਂ ਉਸ ਚੇਂਜਸ ਨੂੰ ਅਡੈਪਟ ਕਰੀਏ ਔਰ ਕੈਨੇਡਾ ਨੂੰ ਚੂਜ਼ ਕਰੀਏ।
ਸੋ ਕੀ ਇਸ ਸਟੇਜ ਤੇ ਪੋਸੀਬਲ ਹੈ ਦੱਸਣਾ ਇੱਕ ਲੇਆਊਟ, ਕਿੱਦਾਂ ਦੇ ਚੇਂਜਸ ਹੋ ਸਕਦੇ ਨੇ?
ਸੋ ਦੇਖੋ, ਐਲਓਏ ਵੈਰੀਫਿਕੇਸ਼ਨ ਸ਼ੁਰੂ ਹੋ ਚੁੱਕੀ ਹੈ ਕਿ ਜਿਵੇਂ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਫੇਕ ਐਲਓਏਜ਼ ਕਾਫੀ ਸਾਰੀਆਂ ਫੜੀਆਂ ਗਈਆਂ ਸੀ ਪਿੱਛੇ। ਫੇਕ ਡਾਕੂਮੈਂਟਸ ਨੂੰ ਲੈ ਕੇ ਵੀ ਕੈਨੇਡਾ ਐਮਬੈਸੀ ਕਾਫੀ ਸਾਰਾ ਕੀ ਕਹਿੰਦੇ ਚਿੰਤਿਤ ਹੈਗੀ ਹੈ ਕਿ ਕੋਈ ਕੋਈ ਵੀ ਜੇ ਸਾਡੇ ਨਾਲ ਫੇਕ ਡਾਕੂਮੈਂਟਸ ਨਾਲ ਅਪਲਾਈ ਕਰ ਰਿਹਾ ਤਾਂ ਉਹਦੇ ਤੇ ਅਸੀਂ ਇੱਕ ਸਟ੍ਰਿਕਟ ਐਕਸ਼ਨ ਲਿਆ ਜਾਵੇ। ਸੋ ਐਲਓਏ ਨੂੰ ਲੈ ਕੇ ਹੁਣ ਕੈਨੇਡਾ ਹਰ ਵੀਕਲੀ ਕਾਲਜਸ ਤੋਂ ਅਪਡੇਟ ਲੈ ਰਿਹਾ ਕਿ ਜਿਹੜੀਆਂ ਐਲਓਏਜ਼ ਇਸ਼ੂ ਹੋਈਆਂ, ਉਹ ਜੈਨੂਇਨ ਹੈਗੀਆਂ ਕਿ ਨਹੀਂ ਹੈਗੀਆਂ। ਇਸ ਤੋਂ ਇਲਾਵਾ GIC ਤੁਹਾਨੂੰ ਪਤਾ ਹੀ ਹੈ ਕਿ ਡਬਲ ਹੋ ਚੁੱਕਿਆ ਕਿ 1 ਜਨਵਰੀ ਤੋਂ ਡਬਲ ਹੋ ਜਾਏਗਾ GIC। Thirdly, trusted partners ਦੀ ਲਿਸਟ ਆਊਟ ਹੋਏਗੀ ਕਿ ਕਿਹੜੇ ਟਰਸਟਡ ਪਾਰਟਨਰਸ ਹਨ, ਕਿਹੜੇ ਟਰਸਟਡ ਪਾਰਟਨਰਸ ਨਹੀਂ ਹੈ। ਫੋਰਥਲੀ, ਟੀਅਰ ਸਿਸਟਮ ਵੀ ਆ ਸਕਦਾ, ਟੀਅਰ 1, ਟੀਅਰ 2, ਟੀਅਰ 3, ਇਹ ਸਿਸਟਮ ਵੀ ਆ ਸਕਦਾ ਹੈ ਕੈਨੇਡਾ ਦੇ ਵਿੱਚ ਕੀ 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 ਕਹਿੰਦੇ ਆ, ਟੀਅਰ ਸਿਸਟਮ ਨੂੰ ਲੈ ਕੇ ਵੀ ਇੰਪਲੀਮੈਂਟੇਸ਼ਨਸ ਹੋ ਸਕਦੀਆਂ।
ਟੀਅਰ ਸਿਸਟਮ ਮਤਲਬ work visa ਸਿੱਧਾ ਦਿੱਤਾ ਜਾਏਗਾ?
ਨਹੀਂ, ਟੀਅਰ ਸਿਸਟਮ ਜਿਵੇਂ ਕੈਨੇਡਾ ਅੱਗੇ ਕਹਿੰਦੇ ਆ, ਜਿਵੇਂ ਅਸੈਸਮੈਂਟ ਲੈਵਲ ਹੈਗੇ ਆਸਟ੍ਰੇਲੀਆ ਵਿੱਚ, ਉਵੇਂ ਹੀ ਅਸੈਸਮੈਂਟ ਲੈਵਲਸ ਕੈਨੇਡਾ ਵਿੱਚ ਵੀ ਇੰਪਲੀਮੈਂਟ ਕੀਤੇ ਜਾਣਗੇ। AL1, AL2, AL3, ਉਸ ਤਰ੍ਹਾਂ ਦੇ ਕਾਲਜਸ ਨੂੰ ਡਿਵਾਈਡ ਕੀਤਾ ਜਾਏਗਾ, university colleges and private colleges ਨੂੰ। ਸੋ ਬਟ ਜੋ ਸਾਡੀ ਡਿਸਕਸ਼ਨ ਹੋਈ ਹੈ ਇਹਨਾਂ ਜਿਹੜੇ ਦਿਨਾਂ 'ਚ ਮੈਂ ਕੈਨੇਡਾ ਸੀ ਔਰ ਅੱਜ ਹੀ ਮੈਂ ਵਾਪਸ ਆਇਆ, ਸੋ ਸਟੂਡੈਂਟਸ, ਕੈਨੇਡਾ ਨੂੰ ਲੈ ਕੇ ਮੇਜਰ ਚੇਂਜਸ ਹੁਣ ਇੰਨੀ ਜਲਦੀ ਆਣਾ ਬਹੁਤ ਡਿਫਿਕਲਟ ਹੈਗਾ। ਨੈਕਸਟ 3 ਟੂ 4 ਮੰਥਸ ਕੋਈ ਚੇਂਜ ਆਉਣਾ ਨਹੀਂ ਚਾਹੀਦਾ, because already ਇੱਕ ਬਹੁਤ ਹੀ ਮੇਜਰ ਚੇਂਜ ਆ ਚੁੱਕਿਆ ਜਿਹੜਾ ਕਿ GIC। ਸੋ ਇਸ ਤੋਂ ਬਾਅਦ ਅਸੀਂ ਵੇਟ ਕਰ ਸਕਦੇ ਹਾਂ ਕਿ ਕੋਈ ਮੇਜਰ ਚੇਂਜ ਨਾ ਆਏ, ਬਟ ਫਿਊਚਰ PR ਲੈਣੀ ਕੈਨੇਡਾ 'ਚ ਉਹਨਾਂ ਬੱਚਿਆਂ ਨੂੰ ਹੀ ਮਿਲਣੀ ਹੈ ਜਿਨ੍ਹਾਂ ਨੇ ਪ੍ਰੋਪਰ ਪੜ੍ਹਾਈ ਕਰਨੀ ਹੈ ਔਰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨਗੇ।
ਸੋ ਜਿਹੜੇ 24 ਵਾਸਤੇ ਸੋਚੀ ਬੈਠੇ ਨੇ, ਨਾਨ SDS ਵਾਲਿਆਂ ਨੂੰ ਕੀ ਸਲਾਹ ਦਿਓਗੇ?
ਸੋ PTE ਵਾਲੇ ਦੇਖੋ, ਜਿਹੜੇ ਹੈਗੇ 57, 56 ਤੇ ਕਾਫੀ ਵੀਜ਼ਾਸ ਆ ਰਹੇ ਨੇ, ਬਟ ਕਹੀਏ ਕਿ ਉਹਦਾ ਸਕਸੈਸ ਰੇਟ 50 60% ਹੈਗਾ ਜੇ ਅਸੀਂ ਨਾਨ SDS ਦੀ ਗੱਲ ਕਰੀਏ, ਪਰ still they are getting visa. So right now ਜੇ ਤੁਸੀਂ ਇੱਕ ਗਵਰਨਮੈਂਟ ਕਾਲਜ ਚ ਅਪਲਾਈ ਕਰਦੇ ਹੋ ਤਾਂ chances of getting visa if your PTE score is under 60 is bright, then you can get visa. But ਜੇ ਤੁਸੀਂ ਕਹੋ ਕਿ 60 ਹੈ ਤਾਂ visa ਸਕਸੈਸ ਰੇਟ ਬਹੁਤ ਅੱਛਾ ਚੱਲ ਹੀ ਰਿਹਾ ਹੈਗਾ। ਬਟ ਸਟੂਡੈਂਟਸ, ਫਿਊਚਰ ਵਿੱਚ ਸਾਨੂੰ ਲੱਗਦਾ ਹੈ ਕਿ 1 ਜਨਵਰੀ ਤੋਂ ਕਾਫੀ ਜ਼ਿਆਦਾ ਫਾਈਲਸ ਤੇ ਧਿਆਨ ਦਿੱਤਾ ਜਾਏਗਾ, ਜੋ ਕਿ ਹੱਲੇ ਨਹੀਂ ਨਜ਼ਰ ਆ ਰਿਹਾ ਸੀ। ਹੱਲੇ ਜਿਹੜਾ visa ਸਕਸੈਸ ਰੇਟ ਹੈ, that is crossing 95%. ਸੋ ਮੈਨੂੰ ਲੱਗਦਾ ਹੈ ਕਿ ਜਨਵਰੀ 'ਚ ਥੋੜਾ ਜਿਹਾ ਧਿਆਨ ਜ਼ਰੂਰ ਦਿੱਤਾ ਜਾਏਗਾ ਫਾਈਲ 'ਚ।
ਸੋ ਜਨਵਰੀ 'ਚ ਹੁਣ ਜਿਨ੍ਹਾਂ ਦੀਆਂ ਫਾਈਲਾਂ ਲੱਗਣੀਆਂ, ਕਿਹੜੇ ਕਿਹੜੇ ਉਹਨਾਂ ਵਾਸਤੇ ਇਨਟੇਕਸ ਅਵੇਲੇਬਲ ਹੋਣਗੇ, ਕਿੰਨਾ ਕੁ ਟਾਈਮ ਰਹੇਗਾ? ਜੇ ਹੁਣ ਜਿਹੜੇ ਲੇਟ ਹੋ ਗਏ, ਲੱਗਣੀ ਜਨਵਰੀ 'ਚ ਆ, ਉਹਨਾਂ ਦਾ ਕੀ ਅਪਰੋਚ ਹੋਣੀ ਚਾਹੀਦੀ ਹੈ?
ਸੋ ਦੇਖੋ, ਮਈ ਇਨਟੇਕ ਅਵੇਲੇਬਲ ਰਹੇਗਾ, ਸਪਟੈਂਬਰ 24 ਅਵੇਲੇਬਲ ਰਹੇਗਾ, ਕੁਝ ਕਾਲਜਸ ਨੇ ਜਨਵਰੀ 25 ਵੀ ਖੋਲਤਾ ਹੈ। ਸੋ ਹੱਲੇ ਮਈ ਸਪਟੈਂਬਰ ਤੇ ਹੀ ਫੋਕਸ ਸਾਨੂੰ ਕਰਨਾ ਚਾਹੀਦਾ। ਸੋ May and September intake are open ਜਿਹੜੇ ਜਨਵਰੀ ਚ ਅਪਲਾਈ ਕਰਨਗੇ, ਬਟ ਉਹਨਾਂ ਨੂੰ GIC ਆ $20,635 ਹੀ ਪੇ ਕਰਨਾ ਪਏਗਾ।
ਜੀ, ਸੋ ਸਟੂਡੈਂਟਸ, ਹੋਰ ਵੀ ਕੈਨੇਡਾ ਤੇ ਜਿਹੜੇ ਵੀ ਅਪਡੇਟ ਆਣਗੇ, ਲਗਾਤਾਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ।
Thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.